ਜਦੋਂ ਅ, ਅ, ਆਪਾਂ ਬਕਾਇਦਾ ਤੌਰ ਦੇ ਉੱਤੇ ਗੁਰਬਾਣੀ ਦੇ ਹਵਾਲਿਆਂ ਨਾਲ, ਅ, ਅਕਾਲ ਪੁਰਖ ਵਾਹਿਗੁਰੂ ਦੇ ਓਟ ਆਸਰੇ ਨਾਲ, ਜਦੋਂ ਮੂਲ ਮੰਤਰ ਦੇ ਅੰਗ ਸੰਗ ਅਸੀਂ ਅ, ਕਿਸੇ ਵੀ ਤਰੀਕੇ ਨਾਲ ਵਿਚਰਨ ਦੀ ਕੋਸ਼ਿਸ਼ ਕਰਦੇ ਹਾਂ, ਆਪਣੇ ਰਾਜ ਦੀ ਪ੍ਰਾਪਤੀ ਦੇ ਲਈ ਆਪਣੀ ਜਦੋਜਹਿਦ ਦੇ ਵਿੱਚ ਹਿੱਸਾ ਪਾਉਂਦੇ ਹਾਂ ਤੇ ਖਾਲਿਸਤਾਨ ਦੇ ਸ਼ਬਦ ਨਾਲ ਅ, ਇੱਕ ਰਿਸ਼ਤਾ ਜੋੜਦੇ ਹਾਂ। ਖਾਲਿਸਤਾਨ ਦਾ ਸ਼ਬਦ ਇੱਕ ਮਹਿਜ਼ ਸ਼ਬਦ ਨਹੀਂ, ਇੱਕ ਸੰਕਲਪ ਹੈ ਤੇ ਇਹ ਕੌਮਵਾਦ ਦਾ ਸੰਕਲਪ ਆ ਆਪਣੇ ਆਪ ਦੇ ਵਿੱਚ। ਇਹ ਇਹ ਸਾਨੂੰ ਕਈ ਥਾਵਾਂ ਦੇ ਉੱਤੇ ਸਾਡੇ ਅੰਦਰ ਡਿਵੈਲਪਮੈਂਟ ਲੈ ਕੇ ਆਉਂਦਾ, ਅਸੀਂ ਵਿਕਾਸ ਵਿਗਸਦੇ ਹਾਂ ਅਸੀਂ। ਤੇ ਇਸ ਵਿਗਸਣ ਦੇ ਇਸ ਦੌਰ ਦੇ ਵਿੱਚ ਕੌਮਾਂਤਰੀ ਪੱਧਰ ਦੇ ਉੱਤੇ ਜਿਹੜੀਆਂ ਘਟਨਾਵਾਂ ਘਟ ਰਹੀਆਂ ਨੇ, ਵਾਪਰ ਰਹੀਆਂ ਨੇ, ਉਹਨਾਂ ਦੇ ਰੂਬਰੂ ਸਾਨੂੰ ਇਸ ਗੱਲ ਦਾ ਪੱਕੇ ਤੌਰ ਦੇ ਉੱਤੇ ਅਹਿਸਾਸ ਹੁੰਦਾ। ਅਸੀਂ ਇਹ ਗੱਲ ਸਾਡੇ ਚਿੱਤ ਚੇਤਿਆਂ ਦੇ ਵਿੱਚ ਪੱਕੀ ਹੁੰਦੀ ਹੈ, ਇੱਕ ਮੋਹਰ ਲੱਗਦੀ ਹੈ ਕਿ ਅਸੀਂ ਕਾਰਕ, ਅਸੀਂ ਘਟਨਾਵਾਂ ਨੂੰ ਜਨਮ ਦੇ ਰਹੇ ਹਾਂ ਜਿਹੜੀਆਂ ਸਰਬੱਤ ਦੇ ਭਲੇ ਦੇ ਲਈ ਕਾਰਜਸ਼ੀਲ ਹੋਣਗੀਆਂ ਆਉਣ ਵਾਲੇ ਸਮੇਂ ਦੇ ਵਿੱਚ, ਤੇ ਅਸੀਂ ਦੁਨੀਆ ਦੇ ਸਭ ਤੋਂ ਅਮੀਰ ਤੇ ਵੱਡੇ ਬਾਦਸ਼ਾਹ ਹਾਂ। ਇਹ ਗੱਲ ਦਾ ਸਾਨੂੰ ਅਹਿਸਾਸ ਆਪਣੇ ਆਪ ਹੀ ਹੋਣ ਲੱਗ ਜਾਵੇਗਾ। ਹਰ ਤਰ੍ਹਾਂ ਦੇ ਜਿਹੜੇ ਸਵਾਲ ਨੇ ਖਾਲਿਸਤਾਨ ਨੂੰ ਲੈ ਕੇ, ਕਿਸੇ ਵੀ ਤਰੀਕੇ ਦਾ ਕੋਈ ਵੀ ਸਵਾਲ ਆ ਕਿਸੇ ਦਾ ਵੀ, ਕਿਸੇ ਵੀਰ ਦਾ, ਭੈਣ ਦਾ, ਭਰਾ ਦਾ, ਉਹ ਆਪਣੇ ਆਪ ਦੇ ਵਿੱਚ ਤੁਹਾਨੂੰ ਉਸ ਦੇ ਜਵਾਬ ਮਿਲਣੇ ਸ਼ੁਰੂ ਹੋ ਜਾਣਗੇ। ਕਿਵੇਂ ਦਾ ਵੀ ਸਵਾਲ ਹੈ, ਕਿਸੇ ਤਰ੍ਹਾਂ ਦਾ ਵੀ ਕੋਈ ਮਨ ਦੇ ਵਿੱਚ ਭਰਮ, ਉਹ ਉਦੋਂ ਹੀ ਗੁਰਬਾਣੀ ਦੇ ਆਧਾਰ ਦੇ ਉੱਤੇ ਟੁੱਟ ਜਾਵੇਗਾ ਤੇ ਉੱਥੋਂ ਤੁਹਾਨੂੰ ਸਹੀ ਮਾਰਗਦਰਸ਼ਨ ਮਿਲੇਗਾ, ਤੁਹਾਨੂੰ ਅਗਵਾਈ ਮਿਲੇਗੀ ਤੇ ਤੁਸੀਂ ਆਪਣੇ ਜਿੱਤ ਦੇ ਝੰਡੇ ਬੁਲੰਦ ਕਰਦੇ ਹੋਏ ਉਸ ਪੰਜਾਬ ਜਿਉਂਦਾ ਗੁਰਾਂ ਦੇ ਨਾਂ ਤੇ ਉਸ ਧਰਤੀ ਤੇ ਜੈਕਾਰੇ ਗਜਾਓਗੇ, ਜਾ ਕੇ ਉਸ ਧਰਤੀ ਦੀ ਮਿੱਟੀ ਨੂੰ ਆਪਣੇ ਮੱਥੇ ਨਾਲ ਛੁਹਾਓਗੇ ਫਿਰ।